Procrastination ਕੀ ਹੁੰਦਾ ਹੈ ਤੇ ਇਹ ਕਿੱਦਾਂ ਤੁਹਾਡੇ ਡ੍ਰੀਮਸ ਦੇ ਅੱਗੇ ਰੁਕਾਵਟ ਬਣਦੀ ਹੈ? Procrastination, ਜਦੋਂ ਕਿ ਬੰਦਾ ਅੱਜ ਦਾ ਕੰਮ ਕੱਲ੍ਹ ਤੇ ਪਾ ਦੇਵੇ ਤੇ ਕੱਲ੍ਹ ਦਾ ਕੰਮ ਪਰਸੋਂ ਤੇ ਪਾ ਦੇਵੇ, ਉਸ ਚੀਜ਼ ਨੂੰ procrastination ਕਹਿੰਦੇ ਨੇ। Procrastination ਦੀ ਹੈਬਿਟ ਨੂੰ ਤੁਸੀਂ ਇਸ ਤਰ੍ਹਾਂ ਵੀ ਸਮਝ ਸਕਦੇ ਹੋ, ਜਿੱਦਾਂ ਕਿ ਤੁਸੀਂ ਹੱਥ ਵਿੱਚ ਇੱਕ ਗਲਾਸ ਫੜਿਆ ਹੈ ਮੰਨ ਲਵੋ, ਤੇ ਉਸ ਗਲਾਸ ਨੂੰ ਜਦੋਂ ਤੁਸੀਂ 5 ਮਿੰਟ ਲਈ ਫੜੋਗੇ ਤਾਂ ਤੁਹਾਨੂੰ ਕੁਝ ਵੀ ਮਹਿਸੂਸ ਨਹੀਂ ਹੋਣਾ, ਪਰ ਜਦੋਂ ਉਸੇ ਗਲਾਸ ਨੂੰ ਤੁਸੀਂ 1 ਘੰਟਾ ਫੜੀ ਰੱਖੋਗੇ ਤਾਂ ਤੁਹਾਡੇ ਪੇਨ ਕਰਨ ਲੱਗ ਜਾਏਗਾ। ਉਸੇ ਹੱਥ ਨੂੰ ਤੁਸੀਂ ਸੋਚ ਕੇ ਦੇਖੋ ਕਿ ਇੱਕ ਦਿਨ ਫੜੋਗੇ ਤਾਂ ਕਿੰਨਾ ਜ਼ਿਆਦਾ ਦਰਦ ਹੋਏਗਾ ਤੁਹਾਡੇ ਹੱਥ ਨੂੰ। ਇਸੇ ਤਰੀਕੇ ਨਾਲ ਜਦੋਂ ਅਸੀਂ ਕੰਮ ਨੂੰ ਬਿਨਾਂ ਕਰੇ ਬਸ ਉਸ ਬਾਰੇ ਸੋਚ ਕੇ ਉਸ ਨੂੰ ਟਾਲ ਦਿੰਦੇ ਹਾਂ, ਤਾਂ ਦੁਬਾਰਾ ਦੁਬਾਰਾ ਉਹ ਕੰਮ ਸਾਡੇ ਅੱਗੇ ਆਉਂਦਾ ਹੈ ਤੇ ਉਹ ਸਾਡੇ ਮਾਈਂਡ ਦੇ ਉੱਤੇ ਸਟ੍ਰੈਸ ਬਣ ਜਾਂਦੀ ਹੈ। ਇਹ ਸਟ੍ਰੈਸ ਸਾਡੀ ਹੈਲਥ ਲਈ ਬਹੁਤ ਹਾਨੀਕਾਰਕ ਹੈ। ਤਾਂ ਇਸ ਤੋਂ ਬਚਣ ਦੇ ਲਈ ਮੈਂ ਤੁਹਾਨੂੰ ਕੁਝ ਇੰਪਰੂਵਮੈਂਟਸ ਦੱਸਣਾ ਚਾਹਾਂਗਾ, ਜੋ ਕਿ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਇਹ ਪ੍ਰੋਕਰੈਸਟੀਨੇਸ਼ਨ ਦੀ ਹੈਬਿਟ ਤੋਂ ਬਚ ਸਕਦੇ ਹੋ। ਸਭ ਤੋਂ ਪਹਿਲੀ ਚੀਜ਼ ਹੈ ਕਿ ਤੁਹਾਨੂੰ ਓਵਰਥਿੰਕ ਨਹੀਂ ਕਰਨਾ ਹੈ ਤੇ ਜਸਟ ਟੇਕ ਐਕਸ਼ਨ। ਕਈ ਵਾਰ ਸਾਡੇ ਮਾਈਂਡ ਵਿੱਚ ਇੱਦਾਂ ਲੱਗਦਾ ਹੈ ਕਿ ਕੰਮ ਬਹੁਤ ਵੱਡਾ ਹੈ ਤੇ ਬਹੁਤ ਜ਼ਿਆਦਾ ਟਾਈਮ ਲਵੇਗਾ। ਇਹ ਸਿਰਫ ਇੱਕ ਮਿਥ ਹੁੰਦਾ ਹੈ। ਅਸਲ ਦੇ ਵਿੱਚ ਕੰਮ ਨੂੰ ਉਨਾ ਟਾਈਮ ਨਹੀਂ ਲੱਗਦਾ ਜਿੰਨਾ ਅਸੀਂ ਸੋਚਿਆ ਹੁੰਦਾ ਹੈ। ਤੇ ਜਦੋਂ ਕੰਮ ਪੂਰਾ ਹੋ ਜਾਏਗਾ ਤਾਂ ਤੁਹਾਨੂੰ ਇੱਕ ਸੈਂਸ ਆਫ ਪੀਸ ਮਹਿਸੂਸ ਹੋਏਗਾ। ਤਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ ਕਿ ਆਪਣੇ ਆਪ ਨੂੰ ਰਿਵਾਰਡ ਦੇ ਸਕਦੇ ਹੋ ਜਦੋਂ ਤੁਸੀਂ ਕੰਮ ਡਨ ਕਰ ਦਿੱਤਾ ਹੈ, ਜੋ ਕਿ ਤੁਹਾਨੂੰ ਬਹੁਤ ਮੁਸ਼ਕਿਲ ਲੱਗਦਾ ਹੈ। ਇਸ ਨਾਲ ਤੁਹਾਡਾ ਕੌਨਫੀਡੈਂਸ ਵਧੇਗਾ ਆਪਣੇ ਆਪ 'ਚ ਤੇ ਤੁਸੀਂ ਅੱਗੇ ਵੀ ਲਾਈਫ 'ਚ ਨਵੇਂ ਚੈਲੰਜ ਲਈ ਪ੍ਰਿਪੇਅਰ ਰਹੋਗੇ ਤੇ ਉਹਨਾਂ ਨੂੰ ਟੈਕਲ ਕਰਨ ਦੇ ਲਈ ਅੱਗੇ ਵਧੋਗੇ। ਇਹ ਹੈਬਿਟ ਨੂੰ ਸੁਧਾਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰ ਨਵੀਆਂ ਓਪਰਚੁਨਿਟੀਜ਼ ਨੂੰ ਆਪਣੇ ਤੋਂ ਖੋਹ ਲੈਂਦੀ ਹੈ, ਜਸਟ ਕਿ ਆਪਾਂ ਅੱਜ ਦਾ ਕੰਮ ਕੱਲ੍ਹ ਤੇ ਪਾ ਰਹੇ ਹਾਂ। ਇਸ ਨਾਲ ਸਾਡਾ ਅੱਜ ਤੇ ਕੱਲ੍ਹ ਦੋਨੋਂ ਹੀ ਖਤਰੇ ਦੇ ਵਿੱਚ ਜਾ ਰਿਹਾ ਹੈ।